ਬੁੱਢਾ ਲਿਆ ਇੱਕ ਨੂੰ ਮੂੰਹ ਬਣਾਇਆ ਆਹਨੇ ਦੇ ਪਛਤਾ ਉਹ ਆਹਨੇ ਦੇ ਕਿੱਦੜੋ ਲੱਗੇ ਡਿੱਟਰ ਕਿਹੜਾ ਫਿੱਟਰ ਉਹ ਕਿੱਦੜੋ ਮਰਾ ਮੇਰੇ ਅੱਗੇ ਬੈਠਾ ਹੋ ਰਿਹਾ ਥੋੜੀ ਜਿਹੀ ਕਿਤਾ ਹੋਣਾ ਨਾ ਉਹਨੇ ਦਮ ਪੁੱਟਿਆ ਹਾਂ ਨਾ ਬੋਲਦਾ ਨਹੀਂ

ਸਤਿ ਸ਼੍ਰੀ ਅਕਾਲ ਜੀ ਪਿੰਡ ਸਰਹਾਲੀ ਵਿਖੇ ਜਿਹੜਾ ਇੱਕ ਨੌਜਵਾਨ ਦਾ ਜੁਵਨਾਈਲ ਦਾ ਕਤਲ ਹੋਇਆ ਸੀਗਾ ਉਸ ਨੂੰ ਟ੍ਰੇਸ ਕਰਦੇ ਹੋਏ ਡੀਐਸਪੀ ਪੱਟੀ ਤੇ ਇਹਨਾਂ ਦੇ ਬਾਕੀ ਦੋ ਐਸਐਚਓਜ਼ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ 24 ਘੰਟੇ ਦੇ ਅੰਦਰ ਵਾਦਾਤ ਨੂੰ ਟ੍ਰੇਸ ਕਰ ਲਿਆ ਤੇ ਇਹਨਾਂ ਨੂੰ ਰੋਸ਼ੀ ਸੀਰੋ ਦੇਖਤਾਰ ਕਰ ਲਿਆ ਸੋ ਇਸ ਦੇ ਵਿੱਚ ਬਜਰ ਸਿੰਘ ਜੀ ਸ਼ੇਰ ਸੀ ਜਿਹੜੀ ਐਫਆਰ ਦਰਜ ਹੋਈ ਸੀਗੀ 73 ਨੰਬਰ 17625 ਉੱਧਰ ਦਰਜ ਹੋਈ ਸੀਗੀ ਜਿਸ ਦੇ ਵਿੱਚ ਇੱਕ ਜੁਵਨਾਈ ਜਿੱਦੀ ਉਮਰ ਲਗਭਗ 16 ਸਾਲ ਸੀਗੀ ਉਹਦਾ ਕੁਝ ਵਿਕਤੀਆਂ ਨੇ ਜਿਹੜਾ ਹੈਗਾ ਕਿਰਚਾ ਦੇ ਨਾਲ ਵਾਰ ਕਰਕੇ ਸਰਹੜੀ ਦੇ ਵਿੱਚ ਹੀ ਉਹਦਾ ਕਤਲ ਕਰ ਦਿੱਤਾ ਸੀਗਾ ਸੋ ਇਹਦੀ ਵਜ੍ਹਾ ਰੰਜਿਸ਼ ਸਾਹਮਣੇ ਇਹ ਆਈ ਕਿ ਇਹ ਜਿਹੜੇ ਬੱਚੇ ਸੀਗੇ ਪਹਿਲਾਂ ਸਕੂਲ ਦੇ ਵਿੱਚ ਨਾਲ ਖਾਲਸਾ ਸਕੂਲ ਚ 10ਵੀਂ ਕਲਾਸ ਚ ਪੜ੍ਹਦੇ ਸੀਗੇ ਇਕੱਠੇ ਉਹ ਰੰਜਿਸ਼ ਜਲਦੀ ਸੀਗੀ ਸੋ ਇਹਨਾਂ ਨੇ ਇਸ ਦਿਨ ਜਿਹੜਾ ਹੈਗਾ ਪ੍ਰਿੰਦਨ ਚਲਤੇ ਹੋਏ ਇਹ ਵਾਰ ਇਹਨਾਂ ਨੇ ਕੀਤਾ ਸੋ ਇਦੇ ਵਿੱਚ ਤਿੰਨ ਜਿਹੜੇ ਦੋਸ਼ੀ ਅਸੀਂ ਫੜੇ ਹੈਗੇ ਇੱਕ ਲੜਕਾ ਹੈਗਾ ਜਿਹੜਾ ਕਿ ਜਸਟ ਐਡਲਟ ਹੋਇਆ ਹੈ ਦੋ ਇਹਦੇ ਵਿੱਚ ਹਰੇਕ ਵੀ ਜੁਵਨਾਈਲ ਹੈਗੇ ਸੋ ਉਹਨਾਂ ਦੀ ਜਾਣਕਾਰੀ ਅਸੀਂ ਸ਼ੇਅਰ ਨਹੀਂ ਕਰਾਂਗੇ ਜਿਹੜਾ ਤੀਜਾ ਹੈ ਹੈਗਾ ਉਹ ਜਗਲੀ ਸਿੰਘ ਉਰਫ ਹਰਨੂਰ ਉਰਫ ਨੂਰ ਹੈਗਾ ਜਿਹੜਾ ਕਿ ਪੀਕੀਬਿੰਡ ਦਾ ਰਹਿਣ ਵਾਲਾ ਹੈਗਾ ਸੋ ਇਹਨਾਂ ਕੋਲ ਅਸੀਂ ਇੱਕ ਵਾਰਦਾਤ ਦੇ ਵਿੱਚ ਬੱਚੀ ਗਈ ਜਿਹੜੀ ਕਿਰਚ ਹੈਗੀ ਔਰ ਦਾਤਰ ਹੈਗਾ ਔਰ ਜਿਹੜਾ ਬਤਿਆ ਸੀ ਉਹ ਅਸੀਂ ਬਰਾਮਦ ਕੀਤਾ ਸੋ ਇਹ ਜਿਹੜਾ ਹੈਗਾ ਇਹਨਾਂ ਦੀ ਅਰੇਸਟ ਜਿਹੜੀ ਹੈਗੀ ਹੈ ਇਹਨਾਂ ਨੇ ਅੱਜ ਜਿਹੜੀ ਹੈਗੀ ਅਰੇਸਟ ਨਾ ਵੀ ਪਾਈ ਹੈ ਸਰ ਤੁਹਾਨੂੰ ਲੱਗਦਾ ਇਹਨਾਂ ਨੂੰ ਕੀ ਨੋ ਪਤਾ ਗਈ ਕਿ ਇਹਨਾਂ ਨੂੰ ਅਰੇਸਟ ਅੱਜ ਕੀਤਾ ਹੈ ਸੋ ਡਿਟੇਲ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਦੇ ਦੁਗਾਈ ਨਾਲ ਕੁਛ ਕੁਸ਼ ਕਰਾਂਗੇ ਤੱਕ ਪਰ ਮਾ ਲੱਟਕਾ ਸਰ ਪਲੇਅਰ ਸੀ ਹਾਂਜੀ ਉਹ ਪਲੇਅਰ ਸੀ ਦਾ ਅਕੈਡਮੀ ਚ ਸੋ ਵੀ ਇਹਨਾਂ ਨੂੰ ਜਿਹੜਾ ਹੋਲੇ ਸੀ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਜੀ ਚੈੱਕ ਕਰਾਂਗੇ ਇਹਨਾਂ ਦਾ ਕੀ ਹੈਗਾ ਕੀ ਬੈਕਗ੍ਰਾਉਂਡ ਹੈ ਕਿੱਥੋਂ ਇਹ ਕਿਰਚਾ ਲਾਏ ਸੀਗੇ

ਉਸਹੀ ਮੈਂ ਕਹਿੰਦਾ ਦੋ ਤਿੰਨ ਐਂਗਲਸ ਹੈਗੇ ਜਿਹੜੇ ਅਸੀਂ ਐਕਸਪਲੋਰ ਕਰਾਂਗੇ